ਸਰਕਾਰਾਂ ਕਹਿੰਦੀਆਂ ਵੀ ਤੁਸੀਂ ਨਰਮਾ ਉਗਾਓ, ਹੋਰ ਫਸਲਾਂ ਲਾਓ। ਅਸੀਂ ਵੀ ਇਹ ਚੀਜ਼ ਨੂੰ ਚਾਹੁੰਦੇ ਹਾਂ ਵੀ ਇਹ ਚੀਜ਼ ਅਸੀਂ ਕਰੀਏ। ਫਸਲ ਵਾਹੁਣ ਤਾਂ ਮੱਛਰ ਤੋਂ ਦੁਖੀ ਹੈ ਜੀ। ਮੱਛਰ ਤੇ ਜਿਹੜਾ ਕੋਈ ਇੱਕ ਅੱਧਾ ਟੀਂਡਾ ਲੱਗਾ, ਉਹ 'ਚ ਵੀ ਸੁੰਡੀ ਹੈ ਜੀ।
ਪਰ ਵੀ ਐਵੇਂ ਜ਼ਿਕਰੀ ਹੋ ਗਏ ਸੀਗੇ, ਸੁੰਡੀ ਤੇ ਤੇਲਾ ਤੇ ਮੱਛਰ, ਇਹ ਕੋਈ ਕੰਟਰੋਲ ਨਹੀਂ ਹੋ ਰਿਹਾ।
ਇਸ ਸਮੇਂ ਅਸੀਂ ਬਠਿੰਡਾ ਜ਼ਿਲ੍ਹੇ ਦੇ ਨਰਮਾ ਬੈਲਟ ਦੇ ਪਿੰਡ ਪੱਕਾ ਕਲਾਂ ਵਿਖੇ ਮੌਜੂਦ ਹਾਂ ਤੇ ਇੱਥੇ ਕਿਸਾਨ ਦੀ ਜਿਹੜੀ ਨਰਮੇ ਦੀ ਫਸਲ ਹੈ, ਚਿੱਟੇ ਸੋਨੇ ਦੀ ਫਸਲ ਹੈ, ਇਹ ਤੇ ਚਿੱਟੇ ਮੱਛਰ ਦਾ ਅਟੈਕ, ਚਿੱਟੇ ਮੱਛਰ ਤੇ ਸੁੰਡੀ ਦਾ ਅਟੈਕ ਹੋ ਗਿਆ ਤੇ ਕਿਸਾਨ ਨੇ 2-3 ਮਹੀਨੇ ਦੀ ਸਖਤ ਮਿਹਨਤ ਨਾਲ ਪੁੱਤਾਂ ਵਾਂਗ ਪਾਲੀ ਆਪਣੀ ਫਸਲ। ਇਸ ਅਟੈਕ, ਚਿੱਟੇ ਮੱਛਰ ਤੇ ਸੁੰਡੀ ਦਾ ਅਟੈਕ ਤੇ ਕੰਟਰੋਲ ਨਾ ਹੋਣ ਕਾਰਨ ਤੇ ਬਿਲਕੁਲ ਤਬਾਹ ਹੋ ਗਈ ਨਰਮੇ ਦੀ ਫਸਲ। ਤੇ ਇਹ ਪੁੱਤਾਂ ਵਾਂਗ ਜਿਹੜੀ ਫਸਲ ਹੈ ਨਰਮੇ ਦੀ ਪਾਲੀ ਸੀ, ਵਾਹੁਣ ਲਈ ਮਜਬੂਰ ਹੈ। ਤੇ ਕਿਸਾਨਾਂ ਦਾ ਹਜ਼ਾਰਾਂ ਰੁਪਏ ਦਾ, ਇਸ ਸਮੇਂ ਕਿਸਾਨਾਂ ਦਾ, ਨਰਮਾ ਬੈਲਟ ਦੇ ਕਿਸਾਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਰਿਹਾ। ਇਕੱਲੇ ਇਸ ਕਿਸਾਨ ਤੇ ਨਹੀਂ, ਹੋਰ ਵੀ ਕਿਸਾਨ ਹੈ ਜਿਨ੍ਹਾਂ ਨੇ ਨਰਮੇ ਦੀ ਫਸਲ ਵਾਹੀ ਹੈ। ਆਪਾਂ ਇਸ ਸਮੇਂ ਸਾਡੇ ਨਾਲ ਪੱਕਾ ਕਲਾਂ ਦੇ ਕਿਸਾਨ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਪੱਕਾ ਕਲਾਂ।
ਕੀ ਕਾਰਨ ਹੈ ਫਸਲ ਵਾਹੁਣ ਦਾ ਜੀ?
ਫਸਲ ਵਾਹੁਣ ਤਾਂ ਮੱਛਰ ਤੋਂ ਦੁਖੀ ਹੈ ਜੀ। ਮੱਛਰ ਤੇ ਜਿਹੜਾ ਕੋਈ ਇੱਕ ਅੱਧਾ ਟੀਂਡਾ ਲੱਗਾ, ਉਹ 'ਚ ਵੀ ਸੁੰਡੀ ਹੈ ਜੀ। ਤਾਂ ਕਰਕੇ ਆ ਹੁਣ ਮੈਂ ਪੰਜਵੀਂ ਛੇਵੀਂ ਸਪਰੇਅ ਛਿੜਕ ਚੁੱਕਿਆ ਜੀ ਇਹ ਤੋਂ ਪਹਿਲਾਂ, ਤੇ 10-12 ਹਜ਼ਾਰ ਰੁਪਇਆ ਤਾਂ ਆ ਗਿਆ ਖਰਚਾ ਇਹਦੇ ਤੇ ਸਪਰੇਅ ਦਾ, ਤੇ 62,500 ਨੂੰ ਮੈਂ ਵਾਹਣ ਲਿੱਤਾ ਸੀਗਾ ਜੀ, ਠੇਕੇ ਤੇ ਲਿੱਤਾ ਸੀਗਾ ਜੀ। ਆਹ ਹੁਣ ਆਹ ਤੁਹਾਡੇ ਸਾਹਮਣੇ ਟਰੈਕਟਰ ਚੱਲੀ ਜਾਂਦਾ ਜੀ। ਇਹ ਮੈਂ ਕਿਰਾਏ ਤੇ ਤਾਂ ਵਹਾਈ ਕਰਾਈ ਸੀ, ਬਿਜਾਇਆ ਸੀਗਾ, ਤੇ ਕਿਰਾਏ ਤੇ ਹੁਣ ਦੂਹਰੀ ਵਾਰ ਫੇਰ ਇਹਨੂੰ ਵਾਹੀ ਜਾਂਦਾ ਜੀ। ਇਹ ਬਹੁਤ ਵੱਡਾ ਵੱਡਾ ਸੀਗਾ, ਆਹ ਤੁਹਾਡੇ ਸਾਹਮਣੇ ਖੜਾ ਨਰਮਾ ਜੀ। ਹਾਂ, ਬਹੁਤ ਬਸ ਕੋਈ ਹੱਲ ਨਹੀਂ ਸੀਗਾ ਜੀ। ਅਸੀਂ ਤਾਂ ਮੱਛਰ ਤੋਂ ਦੁਖੀ ਹੋ ਕੇ ਹੀ ਇਹ ਕੁਛ ਕਰੀ ਜਾਂਦੇ ਜੀ, ਬਸ ਕੋਈ ਫਾਹ ਨਹੀਂ ਪਿਆ ਜੀ। ਤਾਂ ਕਰਕੇ ਮਜਬੂਰ ਹੈ ਹੁਣ ਵਾਹੁਣ ਖਾਤਰ ਜੀ। ਹੁਣ ਤਾਂ ਸਰਕਾਰਾਂ ਕਹਿੰਦੀਆਂ ਵੀ ਤੁਸੀਂ ਨਰਮਾ ਉਗਾਓ, ਹੋਰ ਫਸਲਾਂ ਲਾਓ। ਅਸੀਂ ਵੀ ਇਹ ਚੀਜ਼ ਨੂੰ ਚਾਹੁੰਦੇ ਹਾਂ ਵੀ ਇਹ ਚੀਜ਼ ਅਸੀਂ ਕਰੀਏ, ਪਰ ਇਹ ਨਰਮੇ ਵਾਲਾ ਹੀ ਵਾਹਣ ਆ ਜੀ, ਹੋਰ ਅਸੀਂ ਇਹਦੇ ਵਿੱਚ ਕੁਛ ਕਰ ਨਹੀਂ ਸਕਦੇ। ਇਹਦੇ ਵਿੱਚ ਕੋਈ ਟਿਊਬਵੈੱਲ ਹੈ ਨਹੀਂ ਗਾ ਜੀ। ਮੈਂ ਠੇਕੇ ਤੇ ਵਾਹਣ ਲੈਤਾ, ਨਰਮੇ ਦਾ ਕਰਕੇ ਹੀ ਲੈਤਾ ਸੀਗਾ ਜੀ।
ਤੇ ਇਸ ਵਾਰ ਐਤਕੀ ਅਟੈਕ ਜ਼ਿਆਦਾ ਚਿੱਟੇ ਮੱਛਰ ਦਾ ਕਿਉਂ, ਕੀ ਕਾਰਨ ਹੈ? ਜਿਹੜੇ ਕਾਰਨ ਕੀ ਆ ਵੀ ਅਟੈਕ, ਸੁੰਡੀ ਕੰਟਰੋਲ ਕਿਉਂ ਨਹੀਂ ਹੋ ਰਹੀ, ਅਟੈਕ ਕਿਉਂ ਹੈ?
ਇਹ ਤਾਂ ਜੀ ਐਂ ਆ, ਅਟੈਕ ਤਾਂ ਜੀ 4 ਸਾਲ ਹੋ ਗਏ ਪਹਿਲਾਂ, 3-4 ਸਾਲ ਦੇ ਵੈਸੇ ਚੱਲਦਾ ਹੀ ਆਇਆ। ਐਤਕੀ ਜ਼ਿਆਦਾ ਹੈਗਾ, ਕਿਉਂ ਜੀ ਪਤਾ ਨਹੀਂ ਤਾਂ ਸਪਰੇਆਂ ਨਹੀਂ ਕੰਮ ਕਰ ਰਹੀਆਂ, ਪਤਾ ਨਹੀਂ ਕੋਈ ਬੀਜ ਦੇ ਵਿੱਚ ਹੈ। ਅਸੀਂ ਤਾਂ ਜਿਹੜਾ ਸਰਕਾਰ ਤੋਂ ਮਾਨਤਾ ਪ੍ਰਾਪਤ ਬੀਜ ਹੈ ਜੀ, ਬਿੱਲ ਲੈ ਕੇ ਬਿੱਲ ਉਹ ਬੀਜਿਆ ਹੋਇਆ ਹੈ ਵੀ ਅਸੀਂ ਸਰਕਾਰ ਦੀ ਮੰਨ ਕੇ ਗੱਲ ਨੂੰ ਵੀ ਯਾਰ ਆਪਾਂ ਫਸਲ ਦਾ ਨਰਮਾ ਹੀ ਬੀਜਣਾ, ਇਹਦੇ ਵਿੱਚ ਜੇ ਨਰਮਾ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਪਰ ਨਰਮੇ ਹੋਣੋਂ ਹਟ ਕੇ ਮਜਬੂਰ ਹੈ ਜੀ ਝੋਨਾ ਲਗਾਉਣ ਖਾਤਰ, ਝੋਨਾ ਵੀ ਇਹਦੇ ਵਿੱਚ ਲੱਗਦਾ ਨਹੀਂ ਗਾ ਜੀ। ਹੁਣ ਨਾ ਹੀ ਤਾਂ ਕੋਈ ਫਾਕਾ ਕਿਸੇ ਕੋਲ ਜੀ ਤੇ ਨਾ ਹੀ ਹੁਣ ਇਹਦੇ ਵਿੱਚ ਪਾਣੀ ਦਾ ਕੋਈ ਸਾਧਨ ਹੈ। ਮੈਂ ਆਇਆ ਮਜਬੂਰ ਆ। ਮੈਂ ਤਾਂ ਜੀ ਅੱਜ ਅੱਕ ਕੇ ਮੈਂ ਕੱਲ੍ਹ ਸਪਰੇਅ ਕਰਕੇ ਹਟਿਆ। ਅੱਜ ਵੀ ਜਦੋਂ ਮੈਂ ਗੇੜਾ ਮਾਰਨ ਆਇਆ ਤੇ ਅੱਜ ਮੇਰਾ ਮਨ ਖਰਾਬ ਹੋ ਗਿਆ ਤੇ ਉਹਦੇ ਕਾਰਨ ਹੀ ਮੈਂ ਭਾਵੁਕ ਹੋ ਕੇ ਤੇ ਬਸ ਮੈਂ ਇਹੀ ਸੋਚਿਆ ਵੀ ਮੈਂ ਵਾਹ ਦਿਆਂ ਜੀ ਇਹਨੂੰ।
ਵੀ ਤੁਹਾਨੂੰ ਐ ਲੱਗਿਆ ਵੀ ਤਬਾਹ ਹੋ ਕਰਤੀ ਚਿੱਟੇ ਮੱਛਰ ਨੇ।
ਹੋਈ ਹੈ ਜੀ, ਜ਼ਿੰਦਗੀ ਤਾਂ ਵੈਸੇ ਐਂ ਲਾ ਲਓ ਜੀ, ਹੁਣ ਮੈਂ ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਜੀ, ਹੁਣ ਗਰੀਬ ਬੰਦੇ ਨੂੰ ਇੰਨਾ ਬਹੁਤ ਔਖਾ ਜੀ। ਠੇਕੇ ਤੇ ਵਾਹਣ ਲੈ ਕੇ ਮੈਂ ਆਸਾਂ ਉਮੀਦਾਂ ਰੱਖੀਆਂ ਸੀਗੀਆਂ ਜੀ ਵੀ ਮੇਰੇ ਕੋਈ ਚਾਰ ਮਣ ਦਾਣੇ ਹੋ ਜਾਣਗੇ, ਠੀਕ ਹੈ, ਕਣਕ ਹੋ ਜਾਊਗੀ, ਨਰਮਾ ਹੋ ਜਾਊਗਾ, ਮੈਂ ਕਿਸੇ ਦਾ ਦੇਣ ਲੈਣ ਲਾ ਦੂੰਗਾ ਜੀ। ਪਰ ਨਹੀਂ, ਇਹਦਾ ਸਮਾਂ ਲਾਹੁਣ ਦੇ ਕਾਰਨ ਮੇਰੇ ਸਿਰ ਹੋਰ ਵੀ ਕਰਜ਼ਾ ਚੜ੍ਹ ਗਿਆ ਜੀ। ਆਹ ਜਿਹੜੀ ਮੈਂ ਮਿਹਨਤ ਕਰੀ ਹੈ ਜੀ, ਆਹ ਜਿਹੜਾ ਇੰਨੇ ਦਾ ਮੈਂ 2-3 ਮਹੀਨਿਆਂ ਦੀ ਮਿਹਨਤ ਕਰਕੇ ਮੇਰਾ ਨਿਫਲ ਗਿਆ ਜੀ। ਇਹਦੇ ਵਿੱਚ ਨਰਮਾ ਮੈਂ ਤਾਂ ਇਹੀ ਆਸ ਕਰਦਾ ਵੀ ਮੈਂ ਕੋਈ ਬਸ ਕੁਛ ਦੀ ਆਸ ਨਹੀਂ ਹੁਣ ਇਹ ਤੋਂ ਬਾਅਦ ਹੈਗੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਸਿੰਘ ਹੈ ਜੀ।
ਤੁਸੀਂ ਕੀ ਸਮਝਦੇ ਹੋ, ਕੀ ਕਾਰਨ ਕੀ ਆ ਇਹ?
ਇਹ ਜੀ ਕੁਛ ਤਾਂ ਬੀ ਮਾੜੇ ਆ ਜੀ, ਜਿਹੜੇ ਮਾਨਤਾ ਪ੍ਰਾਪਤ ਇਹਨਾਂ ਨੇ ਸਰਕਾਰ ਨੇ ਬੀ ਦਿੱਤੇ ਸੀ, ਅਸੀਂ ਉਹੀ ਬੀ ਲੈ ਕੇ ਬੀਜੇ ਹੈ। ਕੋਈ ਬਾਹਰੋਂ ਬੀ ਨਹੀਂ ਲਿਆਂਦਾ ਵੀ ਪ੍ਰਾਈਵੇਟ ਬੀ ਲਿਆ ਹੋਵੇ, ਸਰਕਾਰੀ ਬੀ ਲੈ ਕੇ, ਬਿੱਲ ਲੈ ਕੇ ਬੀ ਬੀਜੇ ਸੀਗੇ। ਕੋਈ ਲਾਭ ਨਹੀਂ ਹੋਇਆ ਬੀਆਂ ਦਾ, ਸਾਨੂੰ ਤਾਂ ਉਹੀ ਹਾਲ ਹੈ। ਪਰ ਵੀ ਐਵੇਂ ਜਿਕਰੀ ਹੋ ਗਏ ਸੀਗੇ, ਸੁੰਡੀ ਤੇ ਤੇਲਾ ਤੇ ਮੱਛਰ, ਇਹ ਕੋਈ ਕੰਟਰੋਲ ਨਹੀਂ ਹੋ ਰਿਹਾ। ਨਾ ਸਪਰੇਹਾਂ ਚੱਜ ਦੀਆਂ, ਜਾਂ ਸਪਰੇਹਾਂ ਗੌਰਮੈਂਟ ਦੇ ਦੇ ਚੱਜ ਦੀਆਂ, ਚੱਲ ਉਹ ਨਾਲ ਸਾਨੂੰ ਐਂ ਹੋ ਜਾਵੇ ਵੀ ਯਾਰ ਮਾਰਦੀ ਹੈ। ਨਾ ਕੋਈ ਸਪਰੇਅ ਚੱਜ ਦੀ ਹੈ, ਨਾ ਕੋਈ ਬੀਜ ਚੱਜ ਦਾ ਹੈ। ਹੁਣ ਜ਼ਿਮੀਂਦਾਰ ਜਾਵੇ ਕਿੱਧਰ? ਜ਼ਿਮੀਂਦਾਰ ਤਾਂ ਹੁਣ ਫਿਰ ਆ ਲੈਂਦਾ, ਫਾਹਾ ਲੈ ਲਿਆ, ਫਾਹਾ ਲੈਣ ਤੋਂ ਹੋਰ ਹੱਲ ਕੀ ਹੈ ਜੀ, ਦੱਸੋ।
ਤੁਸੀਂ ਜਦੋਂ ਦੇਖ ਲਿਆ ਵੀ ਪੰਜ ਸੱਤ ਸਪਰੇਆਂ ਕਰਤੀਆਂ ਵੀ ਕੰਟਰੋਲ ਨਹੀਂ ਹੋ ਰਿਹਾ, ਖੇਤੀਬਾੜੀ ਮਹਿਕਮੇ ਦਾ ਅਧਿਕਾਰੀ ਤੁਹਾਡੇ ਪਿੰਡ ਦੇ ਵਿੱਚ ਆਪਣੇ ਕੋਈ ਤੁਹਾਡੇ ਖੇਤ ਵਿੱਚ ਆਇਆ?
ਨਹੀਂ ਆਇਆ ਜੀ। ਉਹਨਾਂ ਨੂੰ ਸੁਨੇਹਾ ਵੀ ਲਾਇਆ ਖੇਤੀਬਾੜੀ ਵਾਲਿਆਂ ਨੂੰ ਵੀ ਆ ਕੇ ਸਾਡਾ ਤੁਸੀਂ ਚੈੱਕ ਕਰੋ, ਨਰਮਾ ਚੈੱਕ ਕਰੋ। ਕੋਈ ਜੀ ਨਹੀਂ ਆ ਕੇ ਖੜਾ ਇੱਥੇ। ਅਖੀਰ ਨੂੰ ਆ ਕੇ ਅੱਕ ਕੇ ਅਸੀਂ ਬਾਹ ਤਾ ਜੀ। ਆਹ ਟਰੈਕਟਰ ਤੁਹਾਡੇ ਸਾਹਮਣੇ ਚੱਲੀ ਜਾਂਦਾ ਹੈ ਤੇ ਜ਼ਿਮੀਂਦਾਰ ਦਾ ਬਹੁਤ ਬੁਰਾ ਹਾਲ ਹੈ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਗੁਰਜੰਟ ਸਿੰਘ ਜੀ।
ਤੁਸੀਂ ਕਿਸਾਨ ਦੀ ਤਬਾਹੀ ਆ ਜਿਹੜੀ, ਨਰਮੇ ਦੀ ਫਸਲ ਤਬਾਹ ਹੋਈ ਆ ਕਿਸਾਨ ਦੀ, ਇਹਦਾ ਕੀ ਮੁੱਖ ਕਾਰਨ ਕੀ ਸਮਝਦੇ ਹੋ?
ਹਾਂ। ਮੁੱਖ ਕਾਰਨ ਜੀ ਐਂ ਹੈ, ਇੱਕ ਤਾਂ ਇਹ ਬੀ ਮਾੜੇ ਨੂੰ, ਬੀ ਮਾੜੇ ਕਰਕੇ ਤੇ ਕੁਛ ਗੌਰਮੈਂਟ ਦੀ ਨੀਤੀ ਹੈ ਜਿਹੜੀ, ਨੀਤੀ ਵੀ ਮਾੜੀ ਹੈ।
ਜ਼ਿਮੀਂਦਾਰ ਨੂੰ ਮਾਰ ਰਹੀ ਹੈ।
ਨੀਤੀ ਮਾਰਦੀ ਹੈ ਗੌਰਮੈਂਟ ਦੀ। ਇਹ ਗੌਰਮੈਂਟ ਦੀ ਨੀਤੀ ਐਵੇਂ ਖੜੀ ਹੈ ਵੀ ਜ਼ਿਮੀਂਦਾਰ ਨੂੰ ਕਿਸੇ ਲੋਟ ਫੇਲ ਕਰਕੇ ਕਿਸੇ ਆਪਦਾ ਕਰਕੇ ਜੀ। ਵੱਡੀ ਤਾਂ ਨੀਤੀ ਇਹ ਹੈ, ਪਹਿਲਾਂ ਨਰਮੇ ਬਥੇਰੇ ਹੁੰਦੇ ਸੀਗੇ, 40-40 ਮਣ ਕਿੱਲੇ ਦੇ ਨਰਮੇ ਚ ਹੋਏ ਆ। ਤੇ ਹੁਣ ਉਹੀ ਬੀਜ ਹੈ, ਹੁਣ ਬੀਜ ਕਿਉਂ ਨਹੀਂ ਦਿੰਦੇ ਇਹ ਸਾਨੂੰ? ਐਂ ਤਾਂ ਦੱਸ ਦੇਣ ਵੀ ਸਾਨੂੰ ਕਿਉਂ ਮਾਰਨ ਤੇ ਹੋਏ ਆ।
ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦੀਆਂ ਪਾਲਿਸੀਆਂ ਕਿਸਾਨ ਮਾਰੂ ਹੈ।
ਹਾਂ।
ਇਹ ਗੱਲ ਕਹਿੰਦੇ ਹੋ?
ਹਾਂ।
ਵੀ ਕਿਸਾਨ, ਸਰਕਾਰਾਂ ਸਾਡੀ
ਕਰਜ਼ਾ ਦੇ ਦਿੰਦੀ ਸੀ।
ਹਾਂ।
ਸਾਨੂੰ ਸਹੀ ਬੀਜ ਨਹੀਂ ਦੇ ਰਹੀ, ਸਹੀ ਸਪਰੇਆਂ ਨਹੀਂ ਦੇ ਰਹੀ, ਕੋਈ ਸਾਡੀ ਪੁੱਛ ਪੜਤਾਲ, ਖੇਤੀਬਾੜੀ ਵਿਭਾਗ ਕੋਈ ਸਾਡੀ ਪੁੱਛ ਪੜਤਾਲ ਨਹੀਂ ਕਰਦਾ। ਜਿਹੜੇ ਕੈਂਪ ਲੱਗਦੇ ਆ, ਉਹਨਾਂ ਕੈਂਪਾਂ 'ਚ ਤੁਸੀਂ ਜਾਂਦੇ ਹੋ ਖੇਤੀਬਾੜੀ ਵਿਭਾਗ ਦੇ?
ਹਾਂ ਜੀ, ਜਾਂਦੇ ਆ।
ਕੀ ਕਹਿੰਦੇ ਉੱਥੇ?
ਉਹ ਆਂਹਦੇ ਮਤਲਬ ਆਹ ਬੀ ਬੀਜੋ, ਵਾਅਦੇ ਤਾਂ ਵਾਅਦੇ ਬਹੁਤ
ਵਾਅਦੇ ਬਹੁਤ ਕਰਦੇ ਆ, ਗੱਲਾਂ ਕਰਦੇ।
ਕੈਂਪਾਂ ਦੇ ਵਿੱਚ?
ਕੈਂਪਾਂ ਦੇ ਵਿੱਚ ਜਾਂਦੇ ਆ ਜੀ, ਗੱਲਾਂ ਕਰ ਬਹੁਤ, ਐਤਕੀਂ ਤੁਹਾਨੂੰ ਸਪਰੇਅ ਵੀ ਚੰਗੀ ਦੇਵਾਂਗੇ, ਤੁਹਾਨੂੰ ਨਰਮੇ ਦਾ ਬੀਜ ਵੀ ਬਹੁਤ ਵਧੀਆ ਰੇਟ ਕਰਕੇ ਦੇਵਾਂਗੇ। ਉਹਨਾਂ ਦੀਆਂ ਗੱਲਾਂ 'ਚ ਫੇਰ ਆ ਜਾਂਦੇ ਹਾਂ ਅਸੀਂ।
ਜਦੋਂ ਆ ਕੇ ਗੱਲਾਂ 'ਚ ਆ ਕੇ ਬੀਜ ਲਿਆਉਣੇ ਆ ਉਹਨਾਂ ਤੋਂ, ਬੀਜ ਦਿੰਦੇ ਆ, ਉਹੀ ਹਾਲ ਫੇਰ ਆ ਜੀ। ਫੇਰ ਆ ਕੇ ਕੋਈ ਸਾਰ ਨਹੀਂ ਲੈਂਦਾ ਸਾਡੀ।
ਕਹਿਣ ਦਾ ਮਤਲਬ ਤੁਸੀਂ ਪ੍ਰਵਾਨਿਤ ਪੰਜਾਬ ਸਰਕਾਰ ਵੱਲੋਂ, ਜਿਹੜੇ ਖੇਤੀਬਾੜੀ ਵਿਭਾਗ ਵੱਲੋਂ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪ੍ਰਵਾਨਿਤ ਬੀਜ ਹੈ, ਉਹ ਬੀਜਿਆ ਨਰਮੇ ਦਾ।
ਬਿਲਕੁਲ ਜੀ।
ਫਿਰ ਵੀ ਫਸਲ ਤਬਾਹ ਹੋ ਗਈ।
ਆਹ ਦੇਖ ਲਓ।
ਬਿਮਾਰੀਆਂ ਦਾ ਅਟੈਕ ਹੋ ਗਿਆ।
ਪੂਰਾ ਅਟੈਕ ਹੈ, ਬੰਦ ਟਿੰਡਿਆਂ ਦੇ ਵਿੱਚ ਸੁੰਡੀਆਂ ਜੀ। ਕੀ ਹੱਲ ਹੈ ਇਹਦਾ ਦੱਸੋ? ਸਪਰੇਹਾਂ ਕਰ ਕਰ ਅਸੀਂ ਡੱਕ ਲਏ, 6-7 ਸਪਰੇਹਾਂ ਕਰਤੀਆਂ, ਕੋਈ ਹੱਲ ਨਹੀਂ ਹੋਇਆ। ਅਖੀਰ ਨੂੰ ਆ ਟਰੈਕਟਰ ਰੋਂਦਿਆਂ ਨੇ ਚਲਾਤਾ ਜੀ ਵਿੱਚ, ਕੋਈ ਵਾਹ ਨਹੀਂ ਗਈ ਸਾਡੀ ਕਿਸੇ ਦੀ। ਕੋਈ ਆ ਕੇ ਸਾਨੂੰ ਕੋਈ ਐਮਐਲਏ, ਕੋਈ ਮੰਤਰੀ, ਕੋਈ ਸਾਰ ਨਹੀਂ ਲੈਂਦਾ ਸਾਡੀ ਜ਼ਿਮੀਂਦਾਰ ਦੀ। ਵਾਅਦੇ ਉਹ ਆ ਕੇ ਵੱਡੇ ਵੱਡੇ ਕਰ ਜਾਂਦੇ ਆ, ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਕੋਈ ਸਾਨੂੰ ਖੇਤੀਬਾੜੀ ਵਾਲਾ ਨਹੀਂ ਆਇਆ, ਕੋਈ ਸਾਡੇ ਕੋਲ ਐਮਐਲਏ ਨਹੀਂ ਆਇਆ, ਕੋਈ ਜੀ ਨਹੀਂ ਆਇਆ ਜੀ ਸਾਡੇ ਕੋਲ। ਦੱਸੋ।
ਆ ਜਾਓ ਉਰੇ, ਆਓ ਇੱਧਰ ਪਿੱਛੇ। ਹਾਂਜੀ ਮੈਂਬਰ ਸਾਹਿਬ, ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ ਜੀ।
ਕਿੰਨੇ ਏਕੜ ਵਾਹਤੀ ਫਸਲ?
ਇਹ 2 ਕਿੱਲੇ ਤਾਂ ਵਾਹਤਾ ਜੀ। ਤੇ ਕਿੱਲਾ ਮੈਂ ਪਹਿਲਾਂ ਵਾਹਤਾ ਸੀਗਾ ਜੀ।
ਕਿੱਲਾ ਪਹਿਲਾਂ।
ਹਾਂ, 3 ਕਿੱਲੇ ਮੈਂ ਠੇਕੇ ਤੇ ਲੈਤਾ ਸੀਗਾ ਜੀ ਤੇ 3 ਕਿੱਲਿਆਂ ਦਾ ਨਰਮਾ ਵਾਹਿਆ ਜੀ।
ਕੱਲ ਵੀ ਫਸਲ ਦੋ ਤਿੰਨ ਚਾਰ ਕਿੱਲੇ ਦੱਸਦੇ ਆ।
ਕੱਲ ਇੱਥੇ ਪਿੰਡ ਦੇ ਵਿੱਚ ਜੀ ਤਿੰਨ ਚਾਰ ਤੋਂ ਵੱਧ ਹੀ ਵਾਹੀ ਹੈ ਜੀ। ਉਹ ਹਾਂ, ਤਿੰਨ ਚਾਰ ਤੋਂ ਤਾਂ ਜ਼ਿਆਦਾ ਵਾਹੀ ਹੈ ਜੀ। ਇੱਥੇ ਹੋਰ ਵੀ ਸਾਡੇ ਪਿੰਡ ਦੇ ਨਾਲ ਹੀ ਆਈ ਹੈ, ਇਸੇ ਉਹਦੇ ਵਿੱਚ ਹੀ ਹੈ। ਉਹਨਾਂ ਦਾ ਮੈਂ ਜਦੋਂ ਜਾ ਕੇ ਵੇਖਿਆ ਵੀ ਜਦੋਂ ਯਾਰ ਉਹ ਬੰਦੇ ਰੋਈ ਜਾਂਦੇ ਆ ਤੇ ਮਿਹਨਤ ਉਹਨਾਂ ਨੇ ਕਰੀ ਹੈ ਤੇ ਵੀ ਮੇਰਾ ਵੀ ਕੁਛ ਨਹੀਂ ਕਰ ਸਕਦਾ ਮੈਂ ਇਸ ਫਸਲ ਨੂੰ। ਉਸ ਦੇ ਕਾਰਨ ਹੀ ਮੈਂ ਇੱਕ ਨਿਰਣਾ ਲੈ ਲਿਆ ਵੀ ਜਦੋਂ ਇਹ ਵਾਹੀ ਜਾਂਦੇ ਆ ਤਾਂ ਵੀ ਮੈਂ ਵੀ ਨਹੀਂ, ਮੇਰੀਆਂ ਵੀ ਆਸਾਂ ਇਸੇ ਗੱਲ ਹੀ ਟੁੱਟੀਆਂ ਜੀ। ਹੁਣ ਜ਼ਿਮੀਂਦਾਰ ਨੇ ਬਹੁਤ ਮਿਹਨਤ ਕਰੀ ਆ, ਉਹਨਾਂ ਨੇ ਵੀ ਬਹੁਤ, ਉਹ ਤਿੰਨ ਚਾਰ ਜਾਣੇ ਹੈਗੇ ਆ ਜੀ, ਰੋਜ਼ ਯਾਨੀ ਕਿ ਦੂਜੇ ਦਿਨ ਸਪਰੇਅ ਕਰਨੀ। ਹਜੇ ਤਾਂ ਇਹਦਾ ਨਿਉਂ ਧਰੀ ਆ ਜੀ, ਹਜੇ ਤਾਂ ਇਹਨੇ ਅੱਗੇ ਜਾਣਾ ਸੀਗਾ, ਫਸਲ ਨੇ ਅੱਗੇ ਬੂਝਾ ਲੈਣਾ ਸੀਗਾ। ਹੁਣ ਇਹ ਤਾਂ ਹਜੇ ਲੱਗ ਲੱਗ ਮੋਢੇ ਮੋਢੇ ਹੋਇਆ ਜੀ, ਤੇ ਹਜੇ ਤਾਂ ਇਹਦਾ ਸਾਰਾ ਟਾਈਮ ਫਲ ਚੱਕਣ ਦਾ ਜੀ। ਜਦੋਂ ਫਲ ਚੱਕਣ ਦੀ ਉਮੀਦ ਹੋਊਗੀ, ਉਹ ਤਾਂ ਨਹੀਂ, ਉਮੀਦਾਂ ਤੇ ਪਾਣੀ ਆ ਜੀ। ਇਹ ਸਪਰੇਆਂ ਜਦੋਂ ਹੁਣੇ ਲਾ ਲਓ ਜੀ, ਛੇਵੀਂ ਸਪਰੇਅ ਕਰਕੇ, ਪੰਜਵੀਂ ਛੇਵੀਂ ਸਪਰੇਅ ਕਰਕੇ, ਖਰਚਾ ਕਰਕੇ ਸਾਨੂੰ ਅਜੇ ਤੱਕ ਚੱਲ ਕੰਟਰੋਲ ਹੋਵੇ ਤਾਂ ਅਸੀਂ ਛਿੜਕ ਲਈਏ ਜੀ, ਫੇਰ ਵੀ ਕੋਈ ਕੰਟਰੋਲ ਨਹੀਂ ਹੋਇਆ ਜੀ। ਇਹਦੇ ਵਿੱਚ ਰੇਹ ਦੇ ਉਹ ਕਰਕੇ ਯਾਨੀ ਕਿ 10-12 ਹਜ਼ਾਰ ਰੁਪਇਆ ਕਿੱਲਾ ਹੀ ਮੈਂ ਠੇਕੇ ਤੋਂ ਖਰਚਾ ਕਰਕੇ ਤੇ ਇਹਦੇ ਵਿੱਚ ਹੀ ਤੁਰਿਆ ਫਿਰਨਾ ਜੀ, ਤੇ ਉਹ ਜਦੋਂ ਵਾਹੁਣਾ ਪੈ ਜੇ ਦੁੱਖ ਤਾਂ ਹੈਗਾ ਜੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ? ਕਿੰਨੇ ਕੁ ਮੁਆਵਜ਼ੇ ਦੀ ਮੰਗ ਕਰਦੇ ਹੋ? ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਤੁਸੀਂ ਦੱਸ ਦਿਓ।
ਨੁਕਸਾਨ ਤਾਂ ਜੀ ਹੁਣ ਮੈਂ 62,500 ਨੂੰ ਤਾਂ ਇਹ ਵਾਹ ਲਿੱਤਾ ਜੀ, ਤੇ 10-12 ਹਜ਼ਾਰ ਰੁਪਇਆ ਅਸੀਂ ਵੈਸੇ ਖਰਚਾ ਹੋ ਗਿਆ। ਹੁਣ ਤੁਹਾਡੇ ਸਾਹਮਣੇ ਟਰੈਕਟਰ ਚੱਲੀ ਜਾਂਦਾ ਜੀ, ਇਹ ਬਿਜਾਇਆ ਵੀ ਕਿਰਾਏ ਤੇ ਸੀਗਾ ਤੇ ਵਹਾਈ ਵੀ ਕਿਰਾਏ ਤੇ ਹੀ ਜਾਂਦਾ। ਹੁਣ ਇਹਦੇ ਵਿੱਚ ਕੋਈ ਬੋਰ ਨਹੀਂ ਹੈਗਾ, ਕੋਈ ਸਾਧਨ ਨਹੀਂ ਹੈਗਾ ਜੀ। ਉਹ ਵੀ ਹੁਣ ਮੈਨੂੰ ਐਂ ਦੱਸੋ ਵੀ ਜੇ ਮੈਂ ਕੋਈ ਫਸਲ ਕੁਛ ਨਹੀਂ ਕਰ ਸਕਦਾ, ਮੈਨੂੰ ਕੋਈ ਆਸ ਨਹੀਂ ਹੈ ਵੀ ਮੇਰੇ ਕੋਈ 10 ਝੋਨਾ ਹੋ ਜੂਗਾ ਜਾਂ ਮੇਰੇ ਕੋਈ ਮੂੰਗੀ ਹੋ ਜੂ ਜਾਂ ਮੇਰੇ ਕੋਈ ਗਮਾਰਾ ਹੋ ਜੂਗਾ। ਇਹ ਕੀ ਹੈ ਨਾ ਜੀ, ਅੱਗੋਂ ਪਾਣੀ ਆ ਬਹੁਤ ਜ਼ਿਆਦਾ ਆ ਜਾਂਦਾ, ਕੁਛ ਤਾਂ ਇੱਥੇ ਮੂੰਗੀ ਵੀ ਨਹੀਂ ਹੁੰਦੀ ਜੀ। ਹੁਣ ਮੈਨੂੰ ਕਈ ਬੰਦੇ ਕਹਿੰਦੇ ਆ ਵੀ ਤੁਸੀਂ ਮੂੰਗੀ, ਪਰ ਮੂੰਗੀ ਵੀ ਨਹੀਂ ਹੁੰਦੀ ਜੀ।
ਨਰਮੇ ਦੀ ਫਸਲ ਪਹਿਲਾਂ ਵੀ ਤਬਾਹ ਹੁੰਦੀ ਆਈ ਹੈ ਪਿਛਲੀਆਂ ਸਰਕਾਰਾਂ ਦੌਰਾਨ, ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਾਡੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਜੀ ਬਾਦਲ ਸੀ ਉਸ ਸਮੇਂ, ਉਹਨਾਂ ਨੇ ਨਰਮਾ ਬੈਲਟ ਦੇ ਵਿੱਚ ਖੁਦ ਆ ਕੇ ਦੌਰਾ ਕੀਤਾ। ਬੀਬਾ ਹਰਸਿਮਰਤ ਕੌਰ ਬਾਦਲ ਜੀ ਹੈ, ਸਾਡੇ ਸਾਂਸਦ ਰਹੇ ਇੱਥੋਂ, ਇਹ ਵੀ ਨਰਮਾ ਬੈਲਟ ਦੇ ਵਿੱਚ ਆਏ ਹੈ, ਕਿਸਾਨਾਂ ਦੀ ਸਾਰ ਲਈ ਹੈ। ਉਸ ਸਮੇਂ ਕਿਸਾਨਾਂ ਨੂੰ ਮੁਆਵਜ਼ਾ ਵੀ ਦਿੱਤਾ, 8000 ਰੁਪਇਆ ਪ੍ਰਤੀ ਏਕੜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ।
ਵੀ ਦੇਤਾ ਸੀਗਾ ਜੀ।
ਉਸ ਸਮੇਂ ਜਿਹੜਾ ਮੁਆਵਜ਼ਾ ਸੀ, ਉਹ ਨਰਮਾ ਬੈਲਟ ਤਾਂ ਲੈ ਗਈ ਸੀ, ਨਾਲ ਝੋਨੇ ਵਾਲੇ ਵੀ ਲੈ ਗਏ ਸੀ ਦੱਸਦੇ ਆ ਕਿਸਾਨ। ਤੇ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਸਾਡੇ ਮਾਨਯੋਗ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਬਣੇ, ਉਹਨਾਂ ਨੇ ਵੀ ਕਿਸਾਨਾਂ ਦੀ ਬਾਂਹ ਫੜੀ ਸੰਕਟ ਦੇ ਸਮੇਂ ਤੇ 17,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ। ਅੱਜ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਲੋਕਾਂ ਨੇ ਬਹੁਤ ਵੱਡਾ ਫਤਵਾ, 93 ਸੀਟਾਂ ਦੇ ਕੇ ਪੰਜਾਬ ਦੇ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ ਕਿਸਾਨਾਂ ਨੇ, ਖਾਸ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਬਹੁਤ। ਤੇ ਕਿਸਾਨਾਂ ਨੂੰ ਆਸ ਹੈ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਇਸ ਦੁੱਖ ਦੀ ਘੜੀ, ਇਸ ਸੰਕਟ ਦੇ ਸਮੇਂ ਸਾਡੀ ਬਾਂਹ ਆ ਕੇ ਫੜਨਗੇ ਤੇ ਸਾਨੂੰ ਜਿਹੜਾ ਨੁਕਸਾਨ ਦਾ ਉਹ ਮੁਆਵਜ਼ਾ ਦੇਣਗੇ।